ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਕੋਈ ਕੁਕਿੰਗ ਵੀਡੀਓ ਨਹੀਂ ਸ਼ੇਅਰ ਕਰ ਰਹੀ, ਇੱਕ ਬਹੁਤ ਹੀ ਇਨਫੋਰਮੇਟਿਵ ਵੀਡੀਓ ਸ਼ੇਅਰ ਕਰ ਰਹੀ ਹਾਂ। ਜਿਹੜੇ ਲੋਕ ਬਿਗਨਰ ਆ, ਖਾਸ ਕਰਕੇ ਉਹਨਾਂ ਦੇ ਲਈ ਇਹ ਵੀਡੀਓ ਜਿਹੜੀ ਆ ਬਹੁਤ ਹੀ ਬੈਨੀਫੀਸ਼ੀਅਲ ਹੋਣ ਵਾਲੀ ਆ। ਇਹ ਹੈਗੀ ਹੈ ਜੀ ਵਾਸ਼ਿੰਗ ਮਸ਼ੀਨ ਤੇ ਕੱਪੜਿਆਂ ਨੂੰ ਲੈ ਕੇ। ਸਭ ਤੋਂ ਵੱਡੀ ਦਿੱਕਤ, ਜਦੋਂ ਅਸੀਂ ਵਾਸ਼ਿੰਗ ਮਸ਼ੀਨ ਦੇ ਵਿੱਚ ਕੱਪੜੇ ਧੋਂਦੇ ਆ ਨਾ, ਤਾਂ ਇਹ ਕੱਪੜੇ ਆਪਸ ਦੇ ਵਿੱਚ ਫਸ ਜਾਂਦੇ ਆ ਤੇ ਇਹਨਾਂ ਨੂੰ ਕੱਢਣਾ ਜਿਹੜਾ ਹੈ ਉਹ ਔਖਾ ਹੋ ਜਾਂਦਾ। ਤਾਂ ਕਿਹੜੀਆਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਸਾਡੀ ਵਾਸ਼ਿੰਗ ਮਸ਼ੀਨ ਦੇ ਵਿੱਚ ਕੱਪੜੇ ਨਾ ਫਸਣ ਤੇ ਨਾ ਹੀ ਸਾਡੀ ਵਾਸ਼ਿੰਗ ਮਸ਼ੀਨ ਜਿਹੜੀ ਆ ਉਹ ਖਰਾਬ ਵੀ ਨਾ ਹੋਵੇ, ਵਧੀਆ ਚੱਲਦੀ ਰਹੇ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਣੀ ਐਡ ਕਰਾਂਗੇ ਤੇ ਉਸ ਤੋਂ ਬਾਅਦ ਸਰਫ ਪਾ ਦਿਆਂਗੇ, ਜਿੰਨੀ ਤੁਸੀਂ ਐਡ ਕਰਦੇ ਹੋ। ਤੇ ਪਾਣੀ ਤੁਸੀਂ ਸਿਰਫ ਇਹਦੀ ਜਾਲੀ ਤੱਕ ਹੀ ਪਾਉਣਾ ਵਾ। ਜਾਲੀ ਤੱਕ ਜਿੰਨਾ ਪਾਣੀ ਇਹਦੇ 'ਚ ਪੈ ਜਾਂਦਾ, ਜਾਣੀ ਦੀ ਇਹ ਪੌਣੀ ਕੁ ਰੱਖਣੀ ਆ, ਅੱਧੀ ਤੋਂ ਉੱਪਰ ਤੁਹਾਡੀ ਮਸ਼ੀਨ ਦੇ ਵਿੱਚ ਪਾਣੀ ਜਿਹੜਾ ਹੈ ਉਹ ਐਡ ਹੋਣਾ ਚਾਹੀਦਾ। ਉਸ ਤੋਂ ਬਾਅਦ ਆਪਾਂ ਇਹਦੇ 'ਚ 1 ਬਾਈ 1 ਕਰਕੇ ਸਾਰੇ ਕੱਪੜੇ ਜਿਹੜੇ ਆ ਉਹ ਪਾ ਦਿੱਤੇ ਆ ਤੇ ਕੱਪੜੇ ਵੀ ਓਵਰ ਨਹੀਂ ਕਰਨੇਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਈਜ਼ੀਲੀ ਮਸ਼ੀਨ ਦੇ ਵਿੱਚ ਕੱਪੜੇ ਜਿਹੜੇ ਆ ਉਹ ਘੁੰਮ ਰਹੇ ਆ। ਇਹ ਨਾ ਹੋਵੇ ਕਿ ਕੱਪੜੇ ਇੰਨੇ ਜ਼ਿਆਦਾ ਤੁਸੀਂ ਐਡ ਕਰ ਦੋ ਕਿ ਉਹ ਇੱਕ ਦੂਜੇ ਦੇ ਵਿੱਚ ਫਸ ਹੀ ਜਾਣ। ਤੇ ਪਾਣੀ ਦਾ ਜਿਹੜਾ ਲੈਵਲ ਆ ਉਹ ਵੀ ਬਿਲਕੁਲ ਸੈੱਟ ਹੋਣਾ ਚਾਹੀਦਾ। ਉਸ ਦੇ ਬਾਅਦ ਜਿੰਨੀ ਟਾਈਮਿੰਗ ਤੇ ਤੁਸੀਂ ਕੱਪੜੇ ਧੋਂਦੇ ਹੋ ਉਹ ਲਗਾ ਦੇਣੀ ਆ ਤੇ ਫਿਰ ਆਪਾਂ ਇਹਦੇ ਵਿੱਚੋਂ ਕੱਪੜੇ ਜਿਹੜੇ ਆ ਉਹ ਕੱਢ ਰਹੇ ਆ। ਤੇ ਮੈਂ ਤੁਹਾਨੂੰ ਦਿਖਾ ਰਹੀ ਆ, ਮੈਂ ਸਿਰਫ ਇੱਕ ਹੱਥ ਦੇ ਨਾਲ ਹੀ ਇਹਨਾਂ ਕੱਪੜਿਆਂ ਨੂੰ ਨਾ ਮਸ਼ੀਨ ਚੋਂ ਬਾਹਰ ਕੱਢ ਰਹੀ ਹਾਂ ਤੇ ਬਿਨਾਂ ਕਿਸੇ ਦਿੱਕਤ ਦੇ, ਬਿਨਾਂ ਕਿਸੇ ਕੱਪੜੇ ਇੱਕ ਦੂਜੇ ਦੇ ਵਿੱਚ ਫਸੇ, ਬਹੁਤ ਹੀ ਆਸਾਨੀ ਦੇ ਨਾਲ ਆਪਾਂ ਇਹਨਾਂ ਨੂੰ ਬਾਹਰ ਕੱਢ ਸਕਦੇ ਹਾਂ। ਜੇਕਰ ਕੱਪੜੇ ਬਹੁਤ ਜ਼ਿਆਦਾ ਗੰਦੇ ਹੋਣ ਤਾਂ ਤੁਸੀਂ ਇਹਨਾਂ ਨੂੰ ਪਹਿਲਾਂ ਸਰਫ ਦੇ ਵਿੱਚ 1 ਘੰਟਾ ਭਿਉਂ ਕੇ ਰੱਖ ਦਿਓ, ਉਸ ਤੋਂ ਬਾਅਦ ਮਸ਼ੀਨ ਦੇ ਵਿੱਚ ਇਹਨਾਂ ਨੂੰ ਧੋ। ਜਾਂ ਤੁਹਾਨੂੰ ਲੱਗਦਾ ਕਿ ਜਿੱਥੇ ਬਹੁਤ ਜ਼ਿਆਦਾ ਗੰਦਗੀ ਆ, ਪਹਿਲਾਂ ਬਰੱਸ਼ ਦੇ ਨਾਲ ਸਾਫ਼ ਕਰ ਲਓ, ਫਿਰ ਮਸ਼ੀਨ ਦੇ ਵਿੱਚ ਐਡ ਕਰੋ ਤਾਂ ਕੱਪੜੇ ਵਧੀਆ ਨਿਖਰ ਜਾਂਦੇ ਆ। ਇਸ ਤਰੀਕੇ ਦੇ ਨਾਲ ਸਾਰੇ ਕੱਪੜੇ ਮਸ਼ੀਨ ਚੋਂ ਆਪਾਂ ਬਾਹਰ ਕੱਢ ਲਵਾਂਗੇ ਤੇ ਦੂਸਰੀ ਸਾਈਡ ਡਰੇਨ ਸਾਈਡ ਦੇ ਵਿੱਚ ਪਾ ਦਿਆਂਗੇ। ਡਰੇਨ ਸਾਈਡ ਦੇ ਵਿੱਚ ਵੀ ਤੁਸੀਂ ਕੱਪੜੇ ਕਦੇ ਵੀ ਓਵਰ ਨਹੀਂ ਕਰਨੇਗੇ, ਇਹਨੂੰ ਵੀ ਥੋੜਾ ਜਿਹਾ ਡਾਊਨ ਹੀ ਰੱਖਣਾ ਵਾ। ਥੋੜਾ ਜਿਹਾ ਡਾਊਨ ਰੱਖੋਗੇ ਤਾਂ ਤੁਹਾਡੀ ਮਸ਼ੀਨ ਦਾ ਜਿਹੜਾ ਬਹੁਤ ਜ਼ਿਆਦਾ ਜ਼ੋਰ ਨਹੀਂ ਲੱਗੇਗਾ। ਉਸ ਤੋਂ ਬਾਅਦ ਦੂਸਰਾ ਤਰੀਕਾ, ਤੁਸੀਂ ਸਾਰੇ ਕੱਪੜੇ ਇਕੱਠੇ ਵੀ ਪਾ ਸਕਦੇ ਹੋ, ਇਹਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਉਂਦੀ। ਕਈ ਲੋਕ ਸੋਚਦੇ ਆ ਕਿ ਕੱਪੜੇ ਇਕੱਠੇ ਪਾਉਣ ਨਾਲ ਇੱਕ ਦੂਜੇ 'ਚ ਫਸ ਜਾਂਦੇ ਆ, ਪਰ ਜੇਕਰ ਤੁਸੀਂ ਪਾਣੀ ਦਾ ਧਿਆਨ ਰੱਖੋਗੇ ਤੇ ਇਹਦੇ ਵਿੱਚ ਓਵਰ ਕੱਪੜੇ ਐਡ ਨਹੀਂ ਕਰੋਗੇ ਤਾਂ ਕੋਈ ਚੱਕਰ ਨਹੀਂ, ਭਾਵੇਂ ਤੁਸੀਂ ਇਕੱਠੇ ਹੀ ਕੱਪੜੇ ਪਾ ਦਿਓ। ਇਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਦਿਖਾ ਦਿੱਤਾ, ਇਕੱਠੇ ਵੀ ਕੱਪੜੇ ਪਾ ਲਏ ਤਾਂ ਵੀ ਆਪਾਂ ਇਹਨਾਂ ਨੂੰ ਬਹੁਤ ਆਸਾਨੀ ਦੇ ਨਾਲ ਬਾਹਰ ਕੱਢ ਸਕਦੇ ਹਾਂ। ਇੱਕ ਤਾਂ ਪਾਣੀ ਦੇ ਲੈਵਲ ਦਾ ਧਿਆਨ ਰੱਖਣਾ ਤੁਸੀਂ, ਉਸ ਤੋਂ ਬਾਅਦ ਦੂਸਰਾ ਤੁਸੀਂ ਇਹਦੇ ਵਿੱਚ ਓਵਰ ਕੱਪੜੇ ਨਹੀਂ ਪਾਉਣੇ। ਕੱਪੜੇ ਜਿਹੜੇ ਆ ਉਹ ਬਹੁਤ ਫਰੀਲੀ ਮੂਵ ਕਰ ਸਕਦੇ ਹੋਣ, ਇਹਦੇ ਨਾਲ ਇਹ ਨਿਖਰਦੇ ਵੀ ਵਧੀਆ ਵਾ।
ਤੇ ਤੁਹਾਡੀ ਮਸ਼ੀਨ ਦੇ ਕੰਪਰੈਸਰ ਦਾ ਬਹੁਤ ਜ਼ਿਆਦਾ ਜ਼ੋਰ ਨਹੀਂ ਲੱਗਦਾ, ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਨਹੀਂ ਪੈਂਦਾ, ਜੇ ਤੁਸੀਂ ਇਸ ਗੱਲ ਦਾ ਧਿਆਨ ਰੱਖਦੇ ਹੋ। ਇਹ ਮੇਰੀ ਮਸ਼ੀਨ ਜਿਹੜੀ ਹੈ ਤਕਰੀਬਨ 8 ਤੋਂ 10 ਸਾਲ ਪੁਰਾਣੀ ਹੈ ਤੇ ਇਹਨੂੰ ਅਜੇ ਤਾਈਂ ਕਦੇ ਵੀ ਰਿਪੇਅਰ ਦੀ ਲੋੜ ਨਹੀਂ ਪਈ, ਕੋਈ ਵੀ ਚੀਜ਼ ਇਹਦੀ ਖਰਾਬ ਨਹੀਂ ਹੋਈਗੀ ਤੇ ਬਹੁਤ ਹੀ ਵਧੀਆ ਚੱਲ ਰਹੀ ਹੈ ਅੱਜ ਦੇ ਸਮੇਂ ਤੱਕ। ਬਸ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ ਤਾਂ ਤੁਹਾਡੀ ਮਸ਼ੀਨ ਵੀ ਵਧੀਆ ਰਹੇਗੀ, ਤੁਹਾਡੇ ਕੱਪੜੇ ਵੀ ਨਿਖਰਨਗੇ ਤੇ ਕਦੇ ਵੀ ਇੱਕ ਦੂਜੇ ਦੇ ਵਿੱਚ ਕੱਪੜੇ ਜਿਹੜੇ ਆ ਉਹ ਫਸਣਗੇ ਨਹੀਂ। ਉਮੀਦ ਕਰਦੀ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਏਗੀ ਤੇ ਆਪਣੀ ਰਾਏ ਵੀ ਤੁਸੀਂ ਜ਼ਰੂਰ ਦੇਣਾ ਇਸ ਮਸ਼ੀਨ ਨੂੰ ਤੇ ਕੱਪੜਿਆਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ। ਆਪਣੇ ਵਿਊਜ਼ ਜਿਹੜੇ ਆ ਉਹ ਕਮੈਂਟ ਸੈਕਸ਼ਨ 'ਚ ਲਿਖਣਾ ਨਾ ਭੁੱਲਣਾ। ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।